ਬਾਵਰੀਆਂ।
ਸਾਰੀਆਂ ਬੀਬੀਆਂ ਰਸਨਾ ਪਵਿੱਤਰ ਕਰੋ। ਕੰਨੀ ਪਾਈਆਂ ਨੇ ਸੁਨਹਿਰੀ ਮੁੰਦਰਾਂ, ਸਿਰ ਤੇ ਸੋਹਣ ਬਾਵਰੀਆਂ। ਪਾਈਆਂ ਨੇ ਸੁਨਹਿਰੀ ਮੁੰਦਰਾਂ, ਸਿਰ ਤੇ ਸੋਹਣ ਬਾਵਰੀਆਂ।
ਕੰਨੀ ਪਾਈਆਂ ਨੇ ਸੁਨਹਿਰੀ ਮੁੰਦਰਾਂ, ਸਿਰ ਤੇ ਸੋਹਣੀਆਂ ਬਾਬਰੀਆਂ। ਕੰਨੀ ਪਾਈਆਂ ਨੇ ਸੁਨਹਿਰੀ ਮੁੰਦਰਾਂ, ਸਿਰ ਤੇ ਸੋਹਣੀਆਂ ਬਾਬਰੀਆਂ। ਸਿਰ ਤੇ ਸੋਹਣੀਆਂ ਬਾਬਰੀਆਂ।
ਪਿਆਰੇ ਜੀ ਸਿਰ ਤੇ ਸੋਹਣ ਬਾਵਰੀਆਂ, ਸਿਰ ਤੇ ਸੋਹਣ ਬਾਵਰੀਆਂ।
ਓ ਪਿਆਰੇ ਜੀ ਸਿਰ ਤੇ ਸੋਹਣੀਆਂ, ਪਿਆਰੇ ਜੀ ਸਿਰ ਤੇ ਸੋਹਣੀਆਂ ਬਾਬਰੀਆਂ।
ਪਿਆਰੇ ਜੀ ਸਿਰ ਤੇ ਸੋਹਣ ਬਾਵਰੀਆਂ, ਸਿਰ ਤੇ ਸੋਹਣ ਬਾਵਰੀਆਂ।
ਆ ਪਿਆਰੇ ਜੀ ਸਿਰ ਤੇ ਸੋ
ਕੰਨੇ ਪਾਈਆਂ ਨੇ ਸੁੰਦਰੀ ਮੁੰਦਰਾਂ, ਸੋਹਣ ਬਾਵਰੀਆਂ। ਕੰਨੀ ਪਾਈਆਂ ਨੇ ਸੁਨਹਿਰੀ ਮੁੰਦਰਾਂ, ਸਿਰ ਤੇ ਸੋਹਣ ਬਾਵਰੀਆਂ।
ਓ ਕੰਨੀ ਪਾਈਆਂ ਨੇ ਸੁਨਹਿਰੀ, ਓ ਸਿਰ ਤੇ ਸੋਹਣੀਆਂ ਬਾਬਰੀਆਂ। ਕੰਨੀ ਪਾਈਆਂ ਨੇ ਸੁਨਹਿਰੀ ਮੁੰਦਰਾਂ, ਸਿਰ ਤੇ ਸੋਹਣੀਆਂ ਬਾਬਰੀਆਂ। ਸਿਰ ਤੇ ਸੋਹਣੀਆਂ ਬਾਬਰੀਆਂ।
ਸਿਰ ਤੇ ਸੋਹਣੀਆਂ ਬਾਬਰੀਆਂ।
ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀਆਂ ਦੇ ਕੰਨ ਵਿੱਚ ਮਾਸ ਦੀ ਮੁੰਦਰ ਹੈ। ਆ ਇੱਕ ਬੇਨਤੀ ਹੈ, ਫੀਗੋ ਗੱਡੀ ਹੈ, ਛਿਆਸੀ ਅਠੱਤਰ ਨੰਬਰ ਹੈ। ਬੇਨਤੀ, ਉਹ ਰਸਤੇ ਵਿੱਚ ਖੜੀ ਹੈ, ਉਹਨੂੰ ਰਸਤੇ ਚੋਂ ਪਰਾ ਕਰੋ, ਕਿਉਂਕਿ ਸੰਗਤ ਨੇ ਲੰਘਣਾ। ਬੇਨਤੀ ਹੈ, ਛਿਆਸੀ ਅਠੱਤਰ ਨੰਬਰ ਫੀਗੋ ਗੱਡੀ ਹੈ, ਉਹਨੂੰ ਕਿਰਪਾ ਕਰਕੇ ਰਸਤੇ ਚੋਂ ਪਰਾਂ ਕਰਨ ਦੀ ਕਿਰਪਾਲਤਾ ਕਰੋ। ਸੋ ਆਓ, ਤੁਸੀਂ ਸਰਵਣ ਕਰਦੇ ਸੀ, ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀਆਂ ਨੇ ਗੁਰੂ ਨਾਨਕ ਦੇ ਘਰੇ ਅਵਤਾਰ ਧਾਰਿਆ। ਮਾਸ ਦੀ ਮੁੰਦਰ ਕੰਨ ਵਿੱਚ ਪਾਈ ਹੈ, ਸਿਰ ਦੇ ਉੱਤੇ ਬਾਵਰੀਆਂ ਨੇ। ਜਿਸ ਵੇਲੇ ਬਾਬਾ ਜੀ ਦਾ ਅਵਤਾਰ ਹੋਇਆ, ਘਰ ਦੇ ਵਿੱਚ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ, ਕਿਉਂਕਿ ਇਹ ਤਾਂ ਸੁਭਾਵਿਕ ਹੈ, ਕਿਸੇ ਦੇ ਘਰੇ ਬੱਚਾ ਪੈਦਾ ਹੁੰਦਾ ਹੈ, ਆਪਾਂ ਜਿੰਨੀ ਕੁ ਪਹੁੰਚ ਹੁੰਦੀ ਹੈ ਉਨੀ ਖੁਸ਼ੀ ਮਨਾਉਂਦੇ ਹਾਂ। ਮਾਤਾ ਤ੍ਰਿਪਤਾ ਨੇ, ਬੇਬੇ ਨਾਨਕੀ ਨੇ, ਸਾਰੇ ਪਰਿਵਾਰ ਨੇ ਰਲ ਕੇ ਖੁਸ਼ੀਆਂ ਮਨਾਈਆਂ। ਬਾਜੇ ਵਾਲੇ ਸੱਦੇ ਨੇ, ਭੇਰੀ ਵਾਲੇ ਸੱਦੇ ਨੇ ਤੇ ਸਭਨਾਂ ਨੂੰ ਬਹੁਤ ਖੁੱਲ੍ਹਾ ਖੁੱਲ੍ਹਾ ਦਾਨ ਕੀਤਾ। ਜਿਸ ਵੇਲੇ ਪੰਜ ਸਾਲ ਦੀ ਉਮਰ ਬਾਬਾ ਸ੍ਰੀ ਚੰਦ ਮਹਾਰਾਜ ਦੀ ਹੋਈ, ਬੇਬੇ ਨਾਨਕੀ ਤੇ ਮਾਤਾ ਸੁਲੱਖਣੀ, ਬਾਬਾ ਸ੍ਰੀ ਚੰਦ ਮਹਾਰਾਜ ਜੀਆਂ ਦੀ ਮਾਤਾ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਮਹਿਲ ਕਿਸੇ ਕੰਮ ਦੇ ਵਿੱਚ ਰੁੱਝੇ ਹੋਏ ਨੇ। ਬਾਬਾ ਸ੍ਰੀ ਚੰਦ ਭਗਵਾਨ ਸੁਲਤਾਨਪੁਰ ਬੇਬੇ ਨਾਨਕੀ ਦੇ ਘਰ ਦਰਵਾਜ਼ੇ ਵਿੱਚ ਖੇਡ ਰਹੇ ਨੇ। ਪੰਜ ਸਾਲ ਦੀ ਮਸਾਂ ਕੁ ਉਮਰ ਹੈ। ਇਤਨੇ ਨੂੰ ਕੀ ਹੋਇਆ, ਇੱਕ ਸਾਧ ਸੰਗਤ ਜੀ ਸਾਧੂ ਆਇਆ ਭਿਕਸ਼ਾ ਮੰਗਣ ਵਾਸਤੇ। ਅਲਖ ਜਗਾਈ, ਬੇਬੇ ਨਾਨਕੀ ਤੇ ਮਾਤਾ ਸੁਲੱਖਣੀ ਨੂੰ ਆਵਾਜ਼ ਨਹੀਂ ਸੁਣੀ, ਕਿਸੇ ਕੰਮ ਵਿੱਚ ਲੱਗੀਆਂ ਹੋਈਆਂ ਸੀ। ਬਾਬਾ ਸ੍ਰੀ ਚੰਦ ਮਹਾਰਾਜ ਨੇ ਜਿਸ ਵੇਲੇ ਦੇਖਿਆ ਨਾ, ਕਿ ਕੋਈ ਭਿਕਸ਼ਾ ਲੈਣ ਵਾਸਤੇ ਆਇਆ, ਆਵਾਜ਼ਾਂ ਮਾਰਦਾ, ਉਹਦੀ ਆਵਾਜ਼ ਕਿਸੇ ਨੇ ਸੁਣੀ ਨਹੀਂ। ਆਪਣੇ ਨੰਨੇ ਜਿਹੇ ਹੱਥ ਨਾਲ ਉਸ ਸਾਧੂ ਨੂੰ ਉੱਥੇ ਹੀ ਖਿਲਾਰ ਦਿੱਤਾ। ਕਹਿਣ ਲੱਗੇ, ਰੁਕ ਜਾਓ, ਮੈਂ ਤੇਰੇ ਵਾਸਤੇ ਭਿਕਸ਼ਾ ਲੈ ਕੇ ਆਉਣਾ। ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜਿਸ ਵੇਲੇ ਅੰਦਰ ਵੜੇ, ਛੋਲਿਆਂ ਦੀ ਬੋਰੀ ਪਈ ਹੈ। ਛੋਲਿਆਂ ਦੀ ਬੋਰੀ ਦੇ ਵਿੱਚੋਂ ਇੱਕ ਮੁੱਠੀ ਆਪਣੇ ਹੱਥ ਦੇ ਨਾਲ ਛੋਲਿਆਂ ਦੀ ਭਰ ਲਈ। ਨੰਨੀ ਜਿਹੀ ਮੁੱਠੀ ਵਿੱਚ ਜਿੰਨੇ ਕੁ ਛੋਲੇ ਆਏ, ਮੁੱਠੀ ਭਰ ਕੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਉਹ ਸਾਧੂ ਲਵੇ ਆ ਗਏ। ਉਹਦੇ ਹੱਥ ਵਿੱਚ ਇੱਕ ਕਾਸਾ ਫੜਿਆ ਹੋਇਆ, ਜਿਹਨੂੰ ਆਪਾਂ ਕਹਿ ਲਈਏ ਚਿੱਪੀ ਕਹਿ ਲਈਏ, ਭਾਵੇਂ ਕੋਈ ਬਰਤਨ ਕਹਿ ਲਈਏ, ਭਾਵੇਂ ਕਟੋਰਾ ਕਹਿ ਲਈਏ। ਜਿਵੇਂ ਸਾਧੂ ਅੱਜ ਕੱਲ੍ਹ ਡੋਲੂ ਵੀ ਪਕੜਦੇ ਨੇ, ਕੋਈ ਕੇਨੀ ਪਕੜਦਾ, ਕੋਈ ਗੜਵਾ ਪਕੜਦਾ। ਕਾਲੇ ਰੰਗ ਦਾ ਇੱਕ ਕਾਸਾ ਫੜਿਆ ਹੋਇਆ, ਚਿੱਪੀ ਕਹਿ ਲਈ। ਬਾਬਾ ਸ੍ਰੀ ਚੰਦ ਜੀ ਨੇ ਉਹ ਛੋਲਿਆਂ ਦੀ ਮੁੱਠੀ ਲਈ, ਉਹ ਸਾਧੂ ਦੇ ਨੇੜੇ ਆ ਗਏ। ਉਹਨਾਂ ਨੇ ਉਹ ਕਾਸਾ ਮੂਹਰੇ ਕਰਤਾ। ਜਿਸ ਵੇਲੇ ਉਹ ਕਾਸਾ ਮੂਹਰੇ ਕੀਤਾ, ਬਾਬਾ ਸ੍ਰੀ ਚੰਦ ਜੀ ਨੇ ਛੋਲਿਆਂ ਦੀ ਮੁੱਠੀ ਭਰੀ ਹੋਈ ਉਹ ਸਾਧੂ ਦੇ ਕਾਸੇ ਵਿੱਚ ਪਾ ਦਿੱਤੀ। ਜਿਸ ਵੇਲੇ ਉਹ ਸਾਧੂ ਨੇ ਵੇਖਿਆ, ਉਹਦੇ ਕਾਸੇ ਦੇ ਵਿੱਚੋਂ ਬਹੁਤ ਸੋਹਣੀ ਚਮਕ ਹੈ, ਚਮਕ ਦਮਕ ਹੋ ਗਈ। ਕਿਉਂ ਹੋਈ? ਕਿਉਂਕਿ ਜਿਹੜੇ ਛੋਲੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ ਮੁੱਠੀ ਭਰੀ ਸੀ ਤੇ ਉਹ ਛੋਲਿਆਂ ਤੋਂ ਹੀਰੇ ਬਣ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਅੱਜ ਕੱਲ੍ਹ ਜ਼ਮਾਨਾ ਇੱਦਾਂ ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਇਹ ਕਿੱਦਾਂ ਹੋ ਗਿਆ ਜੀ? ਇੱਦਾਂ ਤਾਂ ਹੋ ਨਹੀਂ ਸਕਦਾ। ਆਪਣੇ ਇਤਿਹਾਸ ਤੇ ਵੀ ਕਈ ਵਾਰੀ ਅਸੀਂ ਟੀਕਾ ਟਿੱਪਣੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਵੀ ਟੀਕਾ ਟਿੱਪਣੀ, ਪਰ ਉਹ ਜਾਣਦੇ ਨਹੀਂ ਸਨ। ਪੜ੍ਹੋ ਸਾਰੀਆਂ ਸੰਗਤਾਂ, ਪਵਿੱਤਰ ਕਰੋ ਰਸਨਾ। ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ, ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ।
ਚੋਜ ਕਰੇ ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ, ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ
ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ,
ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ,
ਪਿਆਰਾ ਚੋਜੀ ਚੋਜ ਕਰੇ,
ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋ
ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ, ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ,
ਹਾਂ ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ, ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ, ਚੋਜ ਕਰੇ, ਚੋਜੀ ਚੋਜ ਕਰੇ, ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ।
ਚੋਜ ਕਰੇ, ਚੋਜ ਕਰੇ ਮੇਰਾ ਪ੍ਰੀਤਮ ਪਿਆਰਾ, ਚੋਜ ਕਰੇ ਮੇਰਾ ਪ੍ਰੀਤਮ ਪਿਆਰਾ,
ਓ ਚੋਜ ਕਰੇ ਮੇਰਾ ਪ੍ਰੀਤਮ ਪਿਆਰਾ, ਚੋਜ ਕਰੇ ਮੇਰਾ ਪ੍ਰੀਤਮ ਪਿਆਰਾ, ਚੋਜ ਕਰੇ ਮੇਰਾ ਪ੍ਰੀਤਮ ਪਿਆਰਾ,
ਚੋਜ ਕਰੇ ਮੇਰਾ ਪ੍ਰੀਤਮ ਪਿਆਰਾ, ਚੋਜ ਕਰੇ ਮੇਰਾ ਪ੍ਰੀਤਮ ਪਿਆਰਾ,
ਓ ਚੋਜ ਕਰੇ ਮੇਰਾ ਪ੍ਰੀਤਮ ਪਿਆਰਾ, ਚੋਜ ਕਰੇ ਮੇਰਾ ਪ੍ਰੀਤਮ ਪਿਆਰਾ,
ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ, ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ।
ਹਾਂ ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ, ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ, ਚੋਜ ਕਰੇ, ਚੋਜ ਕਰੇ ਮੇਰਾ ਪਿਆਰਾ ਚੋਜੀ ਚੋਜ ਕਰੇ।
ਹਰ ਪ੍ਰਭ ਮੇਰਾ ਚੋਜੀ ਜੀਓ। ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ ਚੋਜ ਵਰਤਾਇਆ, ਛੋਲਿਆਂ ਦੇ ਦਾਣੇ ਹੀਰੇ ਬਣ ਗਏ। ਜਿਸ ਵੇਲੇ ਉਹ ਸਾਧੂ ਨੇ ਵੇਖਿਆ, ਕਾਸ਼ੇ ਵਿੱਚ ਨਿਗਾਹ ਮਾਰੀ ਤੇ ਸਾਧ ਸੰਗਤ ਜੀ ਹੀਰੇ ਨਜ਼ਰ ਆਏ। ਇਤਨੇ ਨੂੰ ਗੱਲਾਂ ਬਾਤਾਂ ਸੁਣ ਕੇ ਬੇਬੇ ਨਾਨਕੀ ਤੇ ਮਾਤਾ ਸੁਲੱਖਣੀ ਦੋਵੇਂ ਜਣੀਆਂ ਆ ਗਈਆਂ। ਕਹਿਣ ਲੱਗੀਆਂ ਵੀ ਬਾਬਾ ਸ੍ਰੀ ਚੰਦ ਜੀ, ਲਾਲ ਸ੍ਰੀ ਚੰਦ ਕਿਹਦੇ ਨਾਲ ਗੱਲਾਂ ਕਰਦਾ? ਜਿਸ ਵੇਲੇ ਆਈਆਂ ਵੇਖਿਆ ਉਹ ਸਾਧੂ ਕਹਿਣ ਲੱਗਿਆ, ਭਾਈ ਮੈਂ ਆਪਣਾ ਪੇਟ ਭਰਨ ਵਾਸਤੇ ਮੰਨੀ ਮੰਗੀ ਹੈ ਜਾਂ ਆਟਾ ਮੰਗਿਆ, ਕੁਛ ਵੀ ਖਾਣ ਵਾਸਤੇ ਮੈਨੂੰ ਦਿਓ। ਆ ਬਾਲਕ ਨੇ ਮੈਨੂੰ ਆ ਹੀਰੇ ਦੇਤੇ, ਜੇ ਰਾਜੇ ਨੂੰ ਪਤਾ ਲੱਗ ਗਿਆ ਰਾਜੇ ਨੇ ਮੈਨੂੰ ਪਕੜ ਕੇ ਅੰਦਰ ਬੰਦ ਕਰ ਦੇਣਾ। ਉਹ ਮੈਨੂੰ ਪੁੱਛੋ ਵੀ ਹੀਰੇ ਕਿੱਥੋਂ ਲੈ ਕੇ ਆਏ ਆ? ਭੋਲੀਓ ਬੀਬੀਓ, ਮੈਂ ਕੀ ਜਵਾਬ ਦਿਉ? ਆ ਸਾਂਭੋ ਆਪਣੇ ਹੀਰੇ, ਜੇ ਮੈਨੂੰ ਬੁੱਕ ਆਟਾ ਦੇਣਾ ਆਟਾ ਦੇ ਦਿਓ, ਜੇ ਪ੍ਰਸ਼ਾਦਾ ਛਕਾਉਣਾ ਪ੍ਰਸ਼ਾਦਾ ਛਕਾ ਦਿਓ। ਬੇਬੇ ਨਾਨਕੀ ਕਹਿਣ ਲੱਗੀ, ਫਕੀਰ ਜੀ ਇਹ ਧੁਰ ਤੋਂ ਫਕੀਰੀ ਲੈ ਕੇ ਆਏ ਨੇ ਬਾਬਾ ਸ੍ਰੀ ਚੰਦ ਜੀ। ਕੰਨ ਬਿੰਨ ਕੇ ਮੁੰਦਰ ਨਹੀਂ ਪਾਈ, ਮਾਸ ਦੀ ਮੁੰਦਰ ਭਗਵਾਨ ਨੇ ਪਾ ਕੇ ਭੇਜਿਆ। ਇਹ ਜਟਾਂ ਆਪ ਨਹੀਂ ਬਣਵਾਈਆਂ, ਸਾਧੂ ਬਣਨ ਲੱਗੇ। ਇਹ ਜਟਾਂ ਧੁਰ ਤੋਂ ਬਣੀਆਂ ਬਣਾਈਆਂ ਪਰਮੇਸ਼ਰ ਨੇ ਭੇਜੀਆਂ। ਇਹ ਤੇਰੇ ਤੇ ਕਿਰਪਾ ਹੋ ਗਈ ਕਿ ਤੈਨੂੰ ਬਾਬਾ ਸ੍ਰੀ ਚੰਦ ਭਗਵਾਨ ਜੀਆਂ ਨੇ ਬਖਸ਼ਿਸ਼ ਕਰਤੀ। ਜਾਂ ਸਾਰੀ ਜ਼ਿੰਦਗੀ ਜਿਹੜੀ ਆਪਣੀ ਹੁਣ ਅੱਗੇ ਜ਼ਿੰਦਗੀ ਹੈ, ਇਹ ਜ਼ਿੰਦਗੀ ਨੂੰ ਸੁੱਖਾਂ ਦੀ ਬਤੀਤ ਕਰ, ਹੁਣ ਤੈਨੂੰ ਮੰਗਣ ਦੀ ਕਿਤੋਂ ਲੋੜ ਨਹੀਂ। ਇਹ ਕਹਿ ਕੇ ਸਾਧੂ ਚਲਿਆ ਗਿਆ ਖੁਸ਼ੀ ਖੁਸ਼ੀ। ਇਸ ਤਰ੍ਹਾਂ ਦੇ ਬੇਅੰਤ ਕੌਤਕ ਬਾਬਾ ਸ੍ਰੀ ਚੰਦ ਮਹਾਰਾਜ ਜੀਆਂ ਨੇ ਕੀਤੇ। ਸੋਲਾਂ ਸਾਲ ਦੀ ਉਮਰ, ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਘਰ-ਬਾਰ ਛੱਡ ਦਿੱਤਾ ਸੀ। ਮੈਂ ਟੂਕ ਮੰਤਰ ਵਿਚਾਰ ਕਰ ਰਿਹਾ ਕਿਉਂਕਿ ਇਤਿਹਾਸ ਬਾਬਾ ਜੀ ਦਾ ਲੰਮਾ ਹੈ, ਖੁੱਲ੍ਹੇ ਸਮੇਂ ਦੀ ਲੋੜ ਪੈਂਦੀ ਹੈ ਵਿਚਾਰਨ ਵਾਸਤੇ। ਆਪਾਂ ਤਕਰੀਬਨ ਡੇਢ ਵਜੇ ਸਮਾਪਤੀ ਕਰ ਦੇਣੀ ਹੈ ਕੀਰਤਨ ਦੀ, ਫਿਰ ਅਰਦਾਸ ਹੋਣੀ ਹੈ, ਦੋ ਦੇ ਵਿੱਚ ਵਿੱਚ ਸਾਰੀ ਸਮਾਪਤੀ ਹੋਣੀ ਹੈ। ਧੰਨ ਬਾਬਾ ਜੰਗ ਸਿੰਘ ਜੀ ਕੁੱਪਕਲਾਂ ਵਾਲੇ, ਉਹਨਾਂ ਵੱਲੋਂ ਹੁਕਮ ਹੈ ਵੀ ਆਪਾਂ ਡੇਢ ਵਜੇ, ਕਿਉਂਕਿ ਗਰਮੀ ਦਾ ਵੀ ਸਮਾਂ ਤੇ ਸੰਗਤ ਦਾ ਇਕੱਠ ਹੈ, ਲੰਗਰ ਪਾਣੀ ਤਾਂ ਚੱਲੇ ਰਿਹਾ। ਸੋ ਸੋਲਾਂ ਸਾਲ ਦੀ ਉਮਰ ਵਿੱਚ ਬਾਬਾ ਸ੍ਰੀ ਚੰਦ ਭਗਵਾਨ ਜੀਆਂ ਨੇ ਆਪਣਾ ਘਰ-ਬਾਰ ਛੱਡ ਕੇ ਘਰੋਂ ਵੀ ਉਦਾਸ ਹੋ ਗਏ। ਤੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਦਾਸੀਆਂ ਸ਼ੁਰੂ ਕੀਤੀਆਂ, ਉਦੋਂ ਬਾਬਾ ਸ੍ਰੀ ਚੰਦ ਭਗਵਾਨ ਜੀਆਂ ਦੀ ਸੱਤਾਂ ਅੱਠਾਂ ਸਾਲਾਂ ਦੀ ਉਮਰ ਸੀ। ਪਰ ਅੱਜ ਅਸੀਂ ਕਹਿ ਦਿੰਦੇ ਆ, ਇਹ ਸ੍ਰੀ ਚੰਦੀਏ ਵੀ ਗੁਰੂ ਘਰ ਚੋਂ ਨਹੀਂ, ਇਹ ਨਿਰਮਲੇ ਵੀ ਗੁਰੂ ਘਰ ਚੋਂ ਨਹੀਂ, ਉਦਾਸੀ ਬਿਰਾਗੀ ਗੁਰੂ ਘਰ ਚੋਂ ਨਹੀਂ। ਤੁਸੀਂ ਗੁਰਮੁਖ ਪਿਆਰਿਓ, ਸਿਆਣੇ ਬਜ਼ੁਰਗ ਪੜ੍ਹੇ ਲਿਖੇ ਬੈਠੇ ਹੋ, ਵਿਦਵਾਨ ਬੈਠੇ ਹੋ, ਤੁਸੀਂ ਪਿੱਛੇ ਨਿਗਾਹ ਮਾਰੋ, ਅੱਸੀ ਪਰਸੈਂਟ ਗੁਰੂ ਘਰ ਡੇਰਿਆਂ 'ਚ ਬਣੇ ਨੇ।
ਕਿਉਂਕਿ ਉਦਾਸੀਨ ਮਹਾਤਮਾ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਪ੍ਰਚਾਰ ਕੀਤਾ। ਕਲਗੀਧਰ ਜੀ ਨੇ ਚਾਰ ਬੀੜਾਂ ਲਿਖੀਆਂ ਦਮਦਮਾ ਸਾਹਿਬ, ਤਿੰਨ ਤਖਤਾਂ ਤੇ ਨੇ, ਇੱਕ ਬੀੜ ਉਦਾਸੀਨ ਮਹਾਤਮਾ ਖਰੜ ਦੇ ਕੋਲੇ ਡੇਰਾ ਹੈ, ਉਹਨਾਂ ਨੂੰ ਬਖਸ਼ਿਸ਼ ਕੀਤੀ ਸੀ ਪ੍ਰਚਾਰ ਲਈ। ਪਰ ਅੱਜ ਅਸੀਂ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੇਖਦੇ ਹਾਂ, ਕਈ ਵਾਰੀ ਡੇਰਿਆਂ ਚੋਂ ਚੁੱਕ ਲਿਆਉਂਦੇ ਹਾਂ। ਆਪਾਂ ਚੁੱਕ ਲਿਆਉਂਦੇ ਹਾਂ ਵੀ ਨਹੀਂ, ਡੇਰੇ ਵਿੱਚ ਮਹਾਰਾਜ ਨਹੀਂ ਰੱਖਣਾ। ਮੈਂ ਇਸ ਗੱਲ ਨਾਲ ਸਹਿਮਤ ਹਾਂ, ਉੱਥੇ ਪੂਰਾ ਪੂਰਾ ਸਤਿਕਾਰ ਹੋਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਜੀ ਦਾ। ਉੱਥੇ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਵਰਤਿਆ ਜਾਣਾ ਚਾਹੀਦਾ, ਅਸੀਂ ਇਸ ਗੱਲ ਨਾਲ ਸਹਿਮਤ ਹਾਂ। ਪਰ ਜਿੱਥੇ ਸਤਿਕਾਰ ਹੈ, ਪੜ੍ਹਨ ਵਾਲੇ ਨੇ, ਪਿਆਰ ਵਾਲੇ ਨੇ, ਉੱਥੇ ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਸੋ ਬਾਬਾ ਸ੍ਰੀ ਚੰਦ ਭਗਵਾਨ ਜੀਆਂ ਨੇ ਸੋਲਾਂ ਸਾਲ ਦੀ ਉਮਰ ਵਿੱਚ ਪ੍ਰਚਾਰ ਸ਼ੁਰੂ ਕਰਤਾ। ਬਹੁਤ ਦੂਰ ਦੂਰ ਤੱਕ ਬਾਬਾ ਸ੍ਰੀ ਚੰਦ ਭਗਵਾਨ ਜੀਆਂ ਨੇ ਪ੍ਰਚਾਰ ਕੀਤਾ ਉਦਾਸੀਨ ਮਤ ਦਾ। ਅਵਿਨਾਸੀ ਮੁਨੀ ਗੁਰੂ ਸਨ, ਕਿਉਂਕਿ ਪੰਡਤ ਹਰਦਿਆਲ ਦੇ ਗੁਰ ਭਾਈ ਸਨ ਅਵਿਨਾਸੀ ਮੁਨੀ ਜੀ, ਜਿਹੜੇ ਕਸ਼ਮੀਰ ਵਿੱਚ ਰਹਿੰਦੇ ਸਨ। ਉਹਨਾਂ ਨੂੰ ਗੁਰੂ ਧਾਰਨ ਕੀਤਾ, ਉਹਨਾਂ ਤੋਂ ਉਦਾਸੀਨ ਮਤ ਦੀ ਕੁਛ ਸਿੱਖਿਆ ਵੀ ਲਈ ਬਾਬਾ ਜੀ ਨੇ। ਫਿਰ ਦੂਰ ਦੂਰ ਤੱਕ ਧੰਨ ਬਾਬਾ ਸ੍ਰੀ ਚੰਦ ਜੀ ਨੇ ਜਾਣਾ ਤੇ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਕਰਨਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਤੇ ਮਹਾਰਾਜ ਜੀ ਟਾਹਲੀ ਸਾਹਿਬ, ਗਾਲੜੀ ਸਾਹਿਬ, ਬਾਰਠ ਸਾਹਿਬ, ਗੁਰਦਾਸਪੁਰ ਜ਼ਿਲ੍ਹੇ ਵਿੱਚ ਪੈਂਦਾ ਬਾਰਠ ਸਾਹਿਬ, ਜਿੱਥੇ ਬਾਬਾ ਸ੍ਰੀ ਚੰਦ ਜੀ ਨੇ ਬਾਹਠ ਸਾਲ ਤਪੱਸਿਆ ਕੀਤੀ। ਲੜੀ ਨਾਲ ਆਹ ਵੀ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਜਿਸ ਵੇਲੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਗੁਰਗੱਦੀ ਤੇ ਬਿਰਾਜਮਾਨ ਹੋਏ, ਆਪਣੇ ਪਰਿਵਾਰ ਨੂੰ ਲੈ ਕੇ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਕਰਨ ਗਏ। ਬਾਬਾ ਸ੍ਰੀ ਚੰਦ ਜੀ ਨੂੰ ਆਪਣਾ ਸੁਪੁੱਤਰ ਮੋਹਨ ਦਿੱਤਾ, ਮਹਾਰਾਜ ਕਿਰਪਾ ਕਰੋ, ਇਸ ਮੋਹਨ ਨੂੰ ਆਪਣੇ ਚਰਨਾਂ ਨਾਲ ਜੋੜੋ। ਮੋਹਨ ਅਵਧੂਤ ਹੋਇਆ, ਉਹਨੇ ਸ਼ਾਦੀ ਨਹੀਂ ਕੀਤੀ। ਧੰਨ ਗੁਰੂ ਰਾਮਦਾਸ ਜੀ ਗੱਦੀ ਤੇ ਆਏ, ਉਹ ਵੀ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਦਰਸ਼ਨ ਕਰਨ ਗਏ। ਉਹ ਜਿਹੜੀਆਂ ਨਿਸ਼ਾਨੀਆਂ ਨੇ ਇਤਿਹਾਸਕ ਅੱਜ ਵੀ ਮੌਜੂਦ ਨੇ, ਇਹ ਕੋਈ ਕੋਲੋਂ ਬਣਾਈ ਹੋਈ ਗੱਲ ਨਹੀਂ ਹੈ। ਤੁਸੀਂ ਜਾਓ ਗੁਰਦਾਸਪੁਰ ਜ਼ਿਲ੍ਹੇ ਵਿੱਚ ਬਾਰਠ ਸਾਹਿਬ, ਉੱਥੇ ਤੁਹਾਨੂੰ ਮਹਾਰਾਜ ਦੇ ਸਥਾਨ ਵੀ ਬਣੇ ਹੋਏ ਦਿਖਣਗੇ ਜਿੱਥੇ ਮਿਲਾਪ ਹੋਇਆ। ਫਿਰ ਪੰਜਵੇਂ ਪਾਤਸ਼ਾਹ ਗਏ, ਸੁਖਮਨੀ ਸਾਹਿਬ ਦੀ ਬਾਣੀ ਉਚਾਰਨ ਕਰਦੇ ਸਨ। ਬਾਬਾ ਜੀ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਵੀ ਯੋਗਦਾਨ ਪਾਓ। ਸਤਾਰਵਾਂ ਸ਼ਲੋਕ ਸੁਖਮਨੀ ਸਾਹਿਬ ਦਾ।
ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ ਇੱਕ ਸਿਹਾਰੀ ਬਿਹਾਰੀ ਦਾ ਫਰਕ ਰੱਖਿਆ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਦੀ ਜਗ੍ਹਾ ਹੈ ਭੇ ਸੱਚ ਕੀਤਾ। ਨਾਨਕ ਹੋਸੀ ਭੇ ਸੱਚ। ਮਹਾਰਾਜ ਕਹਿੰਦੇ ਇਹ ਇੱਕ ਲਾਵਾਂ ਦਾ ਫਰਕ ਕਿਉਂ? ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ ਗੁਰੂ ਅਰਜਨ ਦੇਵ ਜੀ ਨੂੰ ਕਿ ਸੱਚੇ ਪਾਤਸ਼ਾਹ, ਇਹ ਫਰਕ ਤਾਂ ਪਾਇਆ, ਮੈਂ ਆਪਣੇ ਪਿਤਾ ਦੀ ਬਰਾਬਰੀ ਨਹੀਂ ਕਰਨੀ। ਆਖੋ ਸਤਨਾਮ ਫਿਰ ਛੇਵੇਂ ਪਾਤਸ਼ਾਹ ਗਏ, ਬਾਰਾਂ ਸਾਲ ਦੀ ਉਮਰ ਵਿੱਚ ਸ਼ਾਦੀ ਹੋ ਗਈ ਸੀ ਬਾਬਾ ਗੁਰਦਿੱਤਾ ਜੀ ਦੀ।
ਸ੍ਰੀ ਵਾਹਿਗੁਰੂ।
ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਾ ਸ੍ਰੀ ਚੰਦ ਮਹਾਰਾਜ ਜੀਆਂ ਦੀ ਭੇਟ ਕਰ ਦਿੱਤਾ ਬਾਬਾ ਗੁਰਦਿੱਤਾ। ਅੱਜ ਅਸੀਂ ਗੁਰੂਆਂ ਤੋਂ ਵੀ ਸਿਆਣੇ ਹੋ ਜਾਂਦੇ ਹਾਂ, ਗੁਰੂਆਂ ਤੋਂ ਸਿਆਣੇ ਬਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਨਾਲ ਨਾਲ ਬਾਬਾ ਗੁਰਦਿੱਤਾ ਜੀ ਨੂੰ ਵਰ ਵੀ ਦਿੱਤਾ। ਬਾਬਾ ਗੁਰਦਿੱਤਾ ਦੀਨ ਦੁਨੀ ਕਾ ਟਿੱਕਾ ਇੱਕ ਵਾਰ ਮੰਗਿਆ, ਸੌ ਵਾਰ ਦਿੱਤਾ। ਬਾਬਾ ਸ੍ਰੀ ਚੰਦ ਜੀ ਕਹਿੰਦੇ ਇੰਨੀ ਇਹਦੀ ਸੋਭਾ ਹੋਣੀ ਹੈ। ਸੋ ਕਹਿਣ ਦਾ ਮਤਲਬ ਬਾਬਾ ਸ੍ਰੀ ਚੰਦ ਭਗਵਾਨ ਜੀਆਂ ਦਾ ਸਤਿਕਾਰ ਸਾਰੇ ਗੁਰੂ ਸਾਹਿਬਾਨ ਕਰਦੇ ਰਹੇ। ਜਿੱਥੇ ਵੀ ਜਾਣਾ ਤੇ ਧੂਣਾ ਲਗਾ ਕੇ ਬੈਠਣਾ, ਲੋਕਾਂ ਦਾ ਭਲਾ ਕਰਨਾ, ਪਖੰਡ ਦੇ ਬਿਲਕੁਲ ਖਿਲਾਫ। ਸਾਰੀਆਂ ਜਿਹੜੀਆਂ ਗੁਰਮਤਿ ਮਰਜ਼ਾਦਾ ਗੁਰੂ ਸਾਹਿਬਾਨ ਗੁਰੂ ਨਾਨਕ ਸਾਹਿਬ ਜੀ ਨੇ ਦੱਸੀਆਂ ਸਨ, ਉਹੀ ਅਪਣਾਈਆਂ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ। ਜਿਸ ਵੇਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਕਰਤਾਰਪੁਰ ਖੇਤੀ ਕੀਤੀ ਸੀ ਨਾ, ਕਰਤਾਰਪੁਰ ਖੇਤੀ ਕਰਨ ਲੱਗੇ ਉਦਾਸੀਆਂ ਵਾਲੇ ਬਸਤਰ ਲਾਹੇ ਸਨ। ਬਾਬਾ ਸ੍ਰੀ ਚੰਦ ਭਗਵਾਨ ਜੀਆਂ ਨੇ ਉਹ ਬਸਤਰ ਮੰਗ ਕੇ ਲਏ ਸੀ। ਬਾਬਾ ਸ੍ਰੀ ਚੰਦ ਭਗਵਾਨ ਜੀ ਕਹਿਣ ਲੱਗੇ, ਮਹਾਰਾਜ ਹਾਂ ਕਿਰਪਾ ਕਰੋ, ਇਹ ਬਸਤਰ ਹੁਣ ਮੈਨੂੰ ਬਖਸ਼ੋ ਤੇ ਮੈਂ ਵੀ ਦੁਨੀਆ ਦਾ ਭਲਾ ਕਰਾਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇੱਕ ਚਰਪਟ ਨਾਮ ਦਾ ਜੋਗੀ ਗੁਰਦਾਸਪੁਰ ਦੇ ਵਿੱਚ ਜਿੱਥੇ ਬਾਰਹਠ ਸਾਹਿਬ ਹੈ ਉੱਥੇ ਰਹਿੰਦਾ ਹੁੰਦਾ ਸੀ। ਮਹਾਰਾਜ ਬਾਬਾ ਸ੍ਰੀ ਚੰਦ ਭਗਵਾਨ ਜੀਆਂ ਦੇ ਜਾਣ ਤੋਂ ਪਹਿਲਾਂ ਦੀ ਗੱਲ ਹੈ। ਉਹ ਚਰਪਟ ਜੋਗੀ ਕਰਾਮਾਤੀ ਸੀ, ਰਿੱਧੀਆਂ ਸਿੱਧੀਆਂ ਵਸ ਵਿੱਚ ਕੀਤੀਆਂ ਸਨ।
ਜਿਸ ਵੇਲੇ ਬਾਬਾ ਜੀ ਗਏ, ਉਹਨੂੰ ਪਤਾ ਲੱਗ ਗਿਆ, ਕਿਉਂਕਿ ਜਿਵੇਂ ਆਮ ਕਹਾਵਤ ਹੈ, ਸਿੱਖ ਦਾ ਸਿੱਖ ਬੈਰੀ, ਸਾਧੂ ਦਾ ਸਾਧੂ ਬੈਰੀ, ਡਾਕਟਰ ਦਾ ਡਾਕਟਰ ਬੈਰੀ ਬਣ ਜਾਂਦਾ, ਬਣਨਾ ਨਹੀਂ ਚਾਹੀਦਾ, ਕਿਉਂਕਿ ਸਾਨੂੰ ਪਰਮੇਸ਼ਰ ਨੇ ਡਿਊਟੀ ਕੁਛ ਹੋਰ ਲਾਈ ਹੈ। ਪੜ੍ਹੋ ਫਿਰ, ਰਸਨਾ ਪਵਿੱਤਰ ਕਰੋ। ਸਾਧੂ ਹੁੰਦੇ ਨੇ ਚੰਦਨ ਦਾ ਬੂਟਾ, ਭਾਗਾਂ ਵਾਲੇ ਲਾਈ ਰੱਖਦੇ। ਹੁੰਦੇ ਨੇ ਚੰਦਨ ਦਾ ਬੂਟਾ, ਭਾਗਾਂ ਵਾਲੇ ਲਾਈ ਰੱਖਦੇ।
ਸਾਧੂ ਹੁੰਦੇ ਨੇ ਚੰਦਨ ਦਾ ਬੂਟਾ, ਭਾਗਾਂ ਵਾਲੇ ਲਾਈ ਰੱਖ। ਸਾਧੂ ਹੁੰਦੇ ਨੇ ਚੰਦਨ ਦਾ, ਭਾਗਾਂ ਵਾਲੇ ਲਾਈ।
ਸਾਰੀਆਂ ਬੀਬੀਆਂ ਬੋਲੋ। ਇਲਾਕਾ ਤੁਹਾਡਾ ਰਾੜੇ ਵਾਲੇ ਮਹਾਂਪੁਰਖਾਂ ਦਾ ਭਾਈ, ਗੱਜ ਕੇ ਬੋਲੋ। ਉਹਨਾਂ ਨੇ ਤਾਂ ਸੱਠ ਸਾਲ ਪਹਿਲਾਂ ਸੰਗਤ ਦੀ ਕੀਰਤਨ ਦੀ ਸੇਵਾ ਕੀਤੀ ਹੈ। ਉੱਚੀ ਬੋਲੋ ਸਾਰੀਆਂ ਸੰਗਤਾਂ।